ਖਬਰ ਹੁਸ਼ਿਆਰਪੁਰ ਦੇ ਬਲਾਕ ਮਾਹਲਪੁਰ ਅਧੀਨ ਆਉਂਦੇ ਪਿੰਡ ਬਗੋਰਾ ਤੋਂ ਹੈ, ਜਿੱਥੇ ਕਿ ਇੱਕ ਪਤੀ ਵੱਲੋਂ ਪਹਿਲਾਂ ਆਪਣੀ ਪਤਨੀ ਤੇ ਚਾਕੂਆਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਤੇ ਫਿਰ ਬਾਅਦ ਵਿੱਚ ਆਪਣੇ ਆਪ ਨੂੰ ਅੱਗ ਲਾ ਲਈ, ਜਿਸ ਤੋਂ ਤੁਰੰਤ ਬਾਅਦ ਦੋਹਾਂ ਪਤੀ ਪਤਨੀ ਨੂੰ ਗੰਭੀਰ ਹਾਲਤ ਵਿੱਚ ਮਾਹਲਪੁਰ ਦੇ ਸਰਕਾਰੀ ਹਸਪਤਾਲ 'ਚ ਪਹੁੰਚਾਇਆ ਗਿਆ, ਜਿੱਥੋਂ ਕਿ ਦੋਹਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਹੁਸ਼ਿਆਰਪੁਰ ਲਈ ਰੈਫਰ ਕਰ ਦਿੱਤਾ ਗਿਆ। ਪਰੰਤੂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਤੋਂ ਵੀ ਦੋਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਰਵਾਨਾ ਕਰ ਦਿੱਤਾ ਗਿਆ। ਜ਼ਖਮੀਆਂ ਦੀ ਪਹਿਚਾਣ ਦਵਿੰਦਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਅਤੇ ਬਲਜੀਤ ਕੌਰ ਪਤਨੀ ਦਵਿੰਦਰ ਸਿੰਘ ਵਜੋਂ ਹੋਈ ਹੈ ਤੇ ਦਵਿੰਦਰ ਸਿੰਘ ਨੱਬੇ ਫੀਸਦੀ ਤੋਂ ਵਧੇਰੇ ਝੁਲਸ ਚੁੱਕਿਆ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫਿਲਹਾਲ ਡਾਕਟਰਾਂ ਵੱਲੋਂ ਦੋਹਾਂ ਨੂੰ ਅਨਫਿਟ ਦੱਸਿਆ ਗਿਆ ਹੈ ਤੇ ਉਹ ਦੋਵੇਂ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਨੇ ਤੇ ਜਿਵੇਂ ਹੀ ਪਰਿਵਾਰ ਵੱਲੋਂ ਬਿਆਨ ਲਿਖਵਾਏ ਜਾਣਗੇ ਤਾਂ ਪੁਲਿਸ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰੇਗੀ। ਉਹਨਾਂ ਦੱਸਿਆ ਕਿ ਫਿਲਹਾਲ ਅਜੇ ਤੱਕ ਝਗੜੇ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਦੂਜੇ ਪਾਸੇ ਡਿਊਟੀ ਤੇ ਤੈਨਾਤ ਡਾਕਟਰ ਮਨੀਸ਼ ਨੇ ਦੱਸਿਆ ਕਿ ਦੋਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਰਵਾਨਾ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਮਹਿਲਾ ਦੀ ਹਾਲਤ ਕੁਝ ਠੀਕ ਲੱਗ ਰਹੀ ਹੈ, ਪਰੰਤੂ ਉਸ ਦਾ ਪਤੀ ਨੱਬੇ ਫੀਸਦੀ ਤੋਂ ਜ਼ਿਆਦਾ ਝੁਲਸ ਚੁੱਕਿਆ ਹੈ। ਹੁਸ਼ਿਆਰਪੁਰ ਲਈ ਉਸ ਦੇ ਨਾਲ ChetanKashyap ਦੀ ਰਿਪੋਰਟ।
ਹਾਂਜੀ ਹਾਂਜੀ ਸਰ, ਮੇਰਾ ਨਾਮ ਡਾਕਟਰ ਮਨੀਸ਼ ਕੁਮਾਰ ਆ।
ਕੀ ਹਾਲਾਤ ਹੈ, ਕੀ ਕਰ?
ਮੈਂ ਨਾ ਐਮਰਜੈਂਸੀ ਡਿਊਟੀ ਤੇ ਸੀਗਾ। ਮਾਲਪੁਰ ਤੋਂ ਰੈਫਰ ਹੋ ਕੇ ਆਏ ਸੀ ਐਸ ਸੀ ਮਾਲਪੁਰ ਤੋਂ। ਹਸਬੈਂਡ ਐਂਡ ਵਾਈਫ ਹੈਗੇ, ਇਹਨਾਂ ਦਾ ਆਪਸ 'ਚ ਕੋਈ ਡਿਸਪਿਊਟ ਦੱਸ ਰਹੇ ਆ ਤੇ ਹਸਬੈਂਡ ਨੇ ਇਹਨਾਂ ਦੇ ਚਾਕੂ ਨਾਲ ਵਾਰ ਕੀਤੇ ਆ, ਹੱਥਾਂ ਤੇ ਗੋਡਿਆਂ ਤੇ ਇੰਜਰੀਜ਼ ਹੈਗੀਆਂ ਤੇ ਲੇਡੀ ਦੇ ਥੋੜੀ ਮਾਈਨਰ ਬਰਨਸ ਵੀ ਹੈਗੇ ਆ, ਪਰ ਜਿਹੜਾ ਬੰਦਾ ਉਹ ਜ਼ਿਆਦਾ ਨੱਬੇ ਤੋਂ ਸੌ ਪਰਸੈਂਟ ਬਰਨ ਆ। ਸੋ ਦੋਨੋਂ ਕੇਸਾਂ ਨੂੰ ਆਪਾਂ ਰੈਫਰ ਹੀ ਕਰ ਰਹੇ ਹਾਂ ਹਾਇਰ ਸੈਂਟਰ G M C H Amritsar.
ਕਿੱਥੇ ਰੈਫਰ ਕਰ ਸੀ? ਹਾਲਾਤ ਕਿੱਦਾਂ ਦੇ ਇਹਨਾਂ ਦੇ?
ਸੋ ਫਸਟ ਏਡ ਦੇਤੀ ਹੈਗੀ ਹੈ, ਪਰ ਬੰਦੇ ਦੇ ਜਿਹੜਾ ਆਈਵੀ ਐਕਸੈਸ ਪੋਸੀਬਲ ਨਹੀਂ ਕਿਉਂਕਿ ਬਰਨ ਹੋ ਗਿਆ ਜ਼ਿਆਦਾ, ਇਸ ਲਈ ਰੈਫਰ ਹੀ ਕਰਨਾ ਪੈ ਰਿਹਾ।
ਲੇਡੀਜ਼ ਦੀ ਕੰਡੀਸ਼ਨ ਕਿੱਦਾਂ?
ਉਹ ਉਹਨਾਂ ਦਾ ਬਚਾਅ ਹੋ ਸਕਦਾ, ਪਰ ਬੰਦੇ ਦਾ ਆਉਣ ਵਾਲੇ ਸਮੇਂ 'ਚ ਕਹਿ ਨਹੀਂ ਸਕਦੇ ਕਿ ਅ, ਜਾਨ ਨੂੰ ਖਤਰਾ ਹੈਗਾ।
ਠੀਕ ਹੈ।
ਠੀਕ।
ਜੀ ਭਾਜੀ, ਕੀ ਮਾਮਲਾ ਸਾਹਮਣੇ ਆਇਆ?
ਅੱਜ ਭਾਜੀ ਸਾਨੂੰ ਕੋਈ ਤਕਰੀਬਨ ਨੌ ਵਜੇ ਪਤਾ ਲੱਗਾ ਵੀ ਕੋਈ ਭਗੌਰੇ ਪਿੰਡ ਵਿੱਚ ਕੋਈ ਲੜਾਈ ਝਗੜਾ ਹੋਇਆ ਹੈ। ਅਸੀਂ ਮੌਕੇ ਤੇ ਗਏ ਹਾਂ। ਸਾਤੋਂ ਜਾਣ ਤੋਂ ਪਹਿਲਾਂ ਇਹ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਲੈ ਕੇ ਆ ਆ ਚੁੱਕੇ ਸੀ। ਹੁਣ ਅਸੀਂ ਜਦੋਂ ਉਹਨਾਂ ਦੇ ਬਿਆਨ ਲੈਣ ਆਏ ਹਾਂ ਤਾਂ ਡਾਕਟਰ ਸਾਹਿਬ ਨੇ ਲਿਖਿਆ ਵੀ ਅਣਫਿੱਟ, ਹਲੇ ਬਿਆਨ ਇਹ ਆਪਣਾ ਦੇ ਨਹੀਂ ਸਕਦੇ।
ਕੀ ਮ- ਮਾਮਲਾ ਸਾਹਮਣੇ ਆਇਆ? ਕੀ ਵਾ- ਕਾਰਨ ਕੀ ਹੋਇਆ?
ਕਾਰਨ ਕੀ?
ਕੀ ਗੱਲਬਾਤ ਹੋਈ?
ਕਾਰਨ ਹੁਣ ਪਤਾ ਲੱਗੂ ਬਾਅਦ ਚੋਂ, ਜਦੋਂ ਵੀ ਹੋਸ਼ ਚ ਆਉਣਗੇ ਇਹ, ਜੋ ਸਾਨੂੰ ਦੱਸਣਗੇ, ਜਿਹੜੀ ਬਣਦੀ ਆਪਾਂ ਕਾਰਵਾਈ ਉਹ ਕਰ ਦਾਂਗੇ।
ਕੌਣ ਕੌਣ ਹੈਗੇ ਮਤਲਬ?
ਇਹ ਤਿੰਨ ਆਦਮੀ ਆ।
ਜੀ, ਕਿੱਦਾਂ ਹੋਇਆ ਕਿ
ਲੇਡੀਜ਼ ਦੇ ਕੀ ਮਾਰਿਆ ਗਿਆ?
ਇਹ ਹਲੇ ਸਾਨੂੰ ਕੁਛ ਨਹੀਂ ਪਤਾ, ਉਹਦੇ ਹੁਣ ਜਿਹੜਾ ਬੇਟਾ ਉਹਦੇ ਕੋਲ ਪਤਾ ਲੱਗੂਗਾ, ਜੋ ਵੀ ਉਹ ਬਿਆਨ ਲਿਖਾਉਣਗੇ ਆਪਾਂ ਉਹ ਕਾਰਵਾਈ ਕਰ ਦੇਵਾਂਗੇ।
ਜਿਹੜਾ ਬੰਦੇ ਨੇ ਅੱਗ ਆਪ ਲਗਾਈ ਗਈ, ਪਤਾ ਲੱਗਾ ਕੁਛ ਇਹ ਕਿ ਨਹੀਂ?
ਇਹ ਹਲੇ ਸਾਨੂੰ ਕੁਛ ਨਹੀਂ ਪਤਾ, ਇਹ ਹੁਣ ਜੋ ਵੀ ਆ ਸਾਰਾ ਕੁਛ ਤਫਤੀਸ਼ ਦੇ ਬਾਅਦ 'ਚ ਪਤਾ ਲੱਗੂਗਾ।
ਲੇਡੀ ਦੇ ਚਾਕੂ ਵੱਜੇ ਕਿ ਅੱਗ ਲੱਗੀ ਉਹਨੂੰ ਵੀ?
ਉਹਦੇ ਵੀ ਹੁਣ ਮੈਂ ਬਾਅਦ ਚ ਪਤਾ ਲੱਗੂਗਾ, ਜੋ ਵੀ ਡਾਕਟਰ ਸਾਹਿਬ ਦੱਸਣਗੇ ਉਹ ਬਾਅਦ ਚ ਪਤਾ ਲੱਗੂਗਾ।
ਠੀਕ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.